ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਜੋ ਲੁਕਾਈ ਦਾ ਭਲਾ ਕਰਨ ਵਾਸਤੇ ਤੇ ਆਪਣੇ ਆਪ ਨੂੰ ਕੁਰਬਾਨ ਵਾਸ ਕਰਨ ਵਾਸਤੇ ਜੋ ਆਪਣੇ ਘਰ ਤੋਂ ਨਿਕਲ ਕੇ ਸੰਗਤਾਂ ਦਾ ਉਧਾਰ ਕਰ ਰਹੇ ਨੇ, ਜਿੱਥੇ ਵੀ ਜਾਂਦੇ ਨੇ ਲੋੜਵੰਦਿਆਂ ਦੀ ਸੇਵਾ ਤੇ ਲੋਕਾਂ ਨੂੰ ਸਮਝਾਉਣਾ ਕਿ ਨਾ ਡਰੋ ਨਾ ਡਰਾਓ, ਜੀਓ ਤੇ ਜੀਣ ਦਿਓ। ਇਹਦੇ ਕਾਰਨ ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਸੱਚਾਈ, ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖ ਕੇ ਜਿਹੜੀ ਦੇਣ ਜਾ ਰਹੇ ਨੇ, ਤੇ ਜਿਹਦੇ ਵਿੱਚ ਹਿੰਦੂ, ਮੁਸਲਮਾਨ, ਆਮ ਜਨਤਾ ਉਹਨਾਂ ਦੇ ਪਿੱਛੇ ਲੱਗ ਕੇ ਤੇ ਉਹਨਾਂ ਦਾ ਸਾਥ ਦੇ ਰਹੀ। ਇਹ ਰਿਪੋਰਟਾਂ ਜਿਹੜੀਆਂ ਨੇ ਔਰੰਗਜ਼ੇਬ ਨੂੰ ਜਾ ਰਹੀਆਂ ਨੇ ਸਾਰੀਆਂ। ਉਹਨਾਂ ਨੇ ਗ੍ਰਿਫਤਾਰੀ ਦਾ ਹੁਕਮ ਦੇ ਦਿੱਤਾ। ਆਖਰ ਗੁਰੂ ਸਾਹਿਬਾਂ ਨੂੰ ਵੀ ਨਾਲ ਨਾਲ ਪਤਾ ਲੱਗਦਾ ਗਿਆ ਤੇ ਆਗਰੇ ਜਾ ਕੇ ਤੇ ਉਹ ਇੱਕ ਬਾਗ ਦੇ ਵਿੱਚ ਬਹਿ ਗਏ ਨੇ ਤੇ ਉਹ ਆਖਰੀ ਕਿਸੇ ਦੀ ਸ਼ਰਧਾ, ਕਿਸੇ ਦੀ ਮੰਗ ਪੂਰੀ ਕਰਨ ਵਾਸਤੇ ਬਾਗ ਦੇ ਵਿੱਚ ਬੈਠੇ ਨੇ। ਇੱਕ ਉੱਥੇ ਬਜ਼ੁਰਗ ਜੋ ਗਰੀਬ ਆਜੜੀ ਬੱਕਰੀਆਂ ਵਾਲਾ, ਜਿਹਦਾ ਨਾਂ ਇਤਿਹਾਸ ਨੇ ਹਸਨ ਅਲੀ ਦੱਸਿਆ, ਤੇ ਉਸ ਦਾ ਪੋਤਾ ਜੋ ਬਾਗ ਦੇ ਵਿੱਚ ਬੱਕਰੀਆਂ ਚਾਰ ਰਿਹਾ ਸੀ, ਤੇ ਗੁਰੂ ਜੀ ਨੇ ਉਹਨੂੰ ਬੁਲਾਇਆ ਤੇ ਆਪਣੀ ਇੱਕ ਹੱਥ ਤੋਂ ਮੁੰਦਰੀ ਲਾਹ ਕੇ ਦਿੱਤੀ, ਇੱਕ ਦੁਸਾਲਾ ਦਿੱਤਾ ਤੇ ਉਹਨੂੰ ਕਿਹਾ ਕਿ ਆਪਣੇ ਦਾਦੇ ਨੂੰ ਨਾਲ ਲੈ ਕੇ ਕਿਸੇ ਦੁਕਾਨ ਤੋਂ ਇਸ ਮੁੰਦਰੀ ਨੂੰ ਵੇਚ ਕੇ ਤੇ ਤੁਸੀਂ ਮਾਇਆ ਲੈ ਸਕਦੇ ਹੋ, ਆਪਣਾ ਗੁਜ਼ਾਰਾ ਕਰ ਸਕਦੇ ਹੋ। ਤੇ ਉੱਧਰ ਜੋ ਸਿਪਾਹੀ ਸੀ ਉਹ ਵੀ ਚੁਕੰਨੇ ਸਨ। ਜਦੋਂ ਉਹ ਕਿਸੇ ਦੁਕਾਨ 'ਤੇ ਜਾ ਕੇ ਉਹ ਵੇਚਣ ਲੱਗਾ ਤੇ ਫਿਰ ਉਸ ਨੂੰ ਸ਼ੱਕ ਹੋਇਆ ਤੇ ਉਹਨਾਂ ਨੇ ਉਹਨੂੰ ਫੜ ਲਿਆ, ਨਾਲ ਲੈ ਕੇ ਬਾਗ ਦੇ ਵਿੱਚ ਆਏ ਤੇ ਉਹ ਉਸ ਗੁਰੂ ਜੀ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਨਾਲ ਜਦੋਂ ਤੁਰੇ ਸਨ ਤੇ ਪੰਜ ਸਿੰਘ ਸਿੱਖ ਸਿੰਘ ਸੀ, ਆਪਣੇ ਸਿੱਖ ਸਨ, ਜਿਹਦੇ ਵੱਖ-ਵੱਖ ਇਤਿਹਾਸਕਾਰਾਂ ਨੇ ਦੱਸਿਆ ਕਿ ਪ੍ਰੋਫੈਸਰ ਸਾਹਿਬ ਸਿੰਘ ਨੇ ਜਿਹੜਾ ਇਤਿਹਾਸ ਲਿਖਿਆ ਉਹਦੇ ਵਿੱਚ ਮਤੀ ਦਾਸ ਬਿਆਲਾ ਜੀ, ਗੁਰਦਿੱਤਾ ਜੀ, ਭਾਈ ਉਦੇ ਜੀ ਤੇ ਜੈਤਾ ਜੀ, ਤੇ ਸਾਹਿਬ ਸਿੰਘ, ਇਹ ਉਹਨਾਂ ਨੇ ਦੱਸੇ ਨੇ। ਤੇ ਡਾਕਟਰ ਧਰਮ ਸਿੰਘ ਨੇ ਮਤੀ ਦਾਸ, ਦਿਆਲਾ ਜੀ, ਸਤੀ ਦਾਸ ਤੇ ਜੈਤਾ ਜੀ, ਉਦੇ ਸਿੰਘ, ਇਹ ਪ੍ਰਿੰਸੀਪਲ ਸਤਵੀਰ ਸਿੰਘ ਨੇ ਵੀ ਨਾਲ ਦੇ ਰਲਦੇ ਮਿਲਦੇ ਦੱਸੇ ਨੇ। ਗੁਰੂ ਸਾਹਿਬਾਂ ਨੇ ਬਾਕੀ ਸਿੰਘਾਂ ਨੂੰ ਵੱਖ, ਸਿੱਖਾਂ ਨੂੰ ਵੱਖ ਕਰਕੇ ਤੇ ਆਪਣੇ ਨਾਲ ਜੋ ਦੀਵਾਨ ਸਨ ਮਤੀ ਦਾਸ ਜੀ, ਤੇ ਇਤਿਹਾਸ ਅਨੁਸਾਰ ਸਤੀ ਦਾਸ ਤੇ ਦਿਆਲਾ ਜੀ ਨੂੰ ਨਾਲ ਲੈ ਕੇ ਤਿੰਨਾਂ ਨੇ ਗ੍ਰਿਫਤਾਰੀ ਗ੍ਰਿਫਤਾਰ ਹੋਏ ਤੇ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ। ਦਿੱਲੀ ਲਿਜਾ ਕੇ ਤੇ ਉਹਨਾਂ ਨੂੰ ਕੈਦ ਦੇ ਵਿੱਚ ਰੱਖਿਆ ਗਿਆ। ਤੇ ਉਸ ਸਮੇਂ ਗੁਰੂ ਸਾਹਿਬਾਂ ਨੂੰ ਤਿੰਨ ਗੱਲਾਂ ਕਹੀਆਂ ਗਈਆਂ ਕਿ ਔਰੰਗਜ਼ੇਬ ਬਾਦਸ਼ਾਹ, ਵੱਖ-ਵੱਖ ਇਤਿਹਾਸਕਾਰਾਂ ਨੇ ਦੱਸਿਆ ਕਿ ਔਰੰਗਜ਼ੇਬ ਬਾਦਸ਼ਾਹ ਉਦੋਂ ਉੱਥੇ ਨਹੀਂ ਸੀ, ਪਰ ਉਹਨਾਂ ਨੇ ਗ੍ਰਿਫਤਾਰੀ ਦਾ ਹੁਕਮ ਦਿੱਤਾ। ਗ੍ਰਿਫਤਾਰ ਹੋ ਕੇ ਜਦੋਂ ਉਹ ਦਿੱਲੀ ਵਿਖੇ ਕੈਦ ਦੇ ਵਿੱਚ ਆ ਗਏ ਤੇ ਫਿਰ ਕਾਜ਼ੀ ਨੇ ਪੁੱਛਿਆ ਨੌਵੇਂ ਪਾਤਸ਼ਾਹ ਨੂੰ ਕਿ ਤੁਸੀਂ ਕੋਈ ਕਰਾਮਾਤ ਵਿਖਾਓ, ਜੋ ਇੱਕ ਮਹਾਂਪੁਰਸ਼ ਹੈ, ਇੰਨੀ ਦੁਨੀਆ ਤੁਹਾਡੇ ਪਿੱਛੇ ਲੱਗੀ ਹੈ, ਤੇ ਜਾਂ ਇਸਲਾਮ ਕਬੂਲ ਕਰ ਲਵੋ। ਤੁਸੀਂ ਆਪ ਹੀ ਕਿਹਾ ਸੀ, ਤੁਹਾਡੀ ਜਿਹੜੀ ਫਰਮਾਇਸ਼ ਆਈ ਹੈ ਪੰਡਤਾਂ ਵੱਲੋਂ, ਬ੍ਰਾਹਮਣਾਂ ਵੱਲੋਂ ਕਿ ਜੇ ਗੁਰੂ ਜੀ ਇਸਲਾਮ ਮੁਸਲਮਾਨ ਬਣ ਜਾਣਗੇ ਤੇ ਅਸੀਂ ਵੀ ਬਣ ਜਾਵਾਂਗੇ, ਤੇ ਬਣੋ, ਤੇ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਗੁਰੂ ਜੀ ਉਸ ਵੇਲੇ ਚੁੱਪ ਹੋ ਗਏ। ਤੇ ਗੁਰੂ ਸਾਹਿਬਾਂ ਨੇ ਇਸ ਤੋਂ ਪਹਿਲਾਂ ਜੋ ਸਾਰੀ ਲੁਕਾਈ ਨੂੰ ਆਪਣੀ ਬਾਣੀ ਰਾਹੀਂ ਉਪਦੇਸ਼ ਦਿੰਦੇ ਰਹੇ, ਤੇ ਅੱਜ ਦੇ ਉਪਦੇਸ਼ ਦੇ ਵਿੱਚ ਸਾਨੂੰ ਸਾਰਿਆਂ ਨੂੰ ਸਾਂਝਾ ਉਪਦੇਸ਼ ਜਿਹੜਾ ਦਿੱਤਾ ਹੈ ਕਿ ਇਸ ਸੰਸਾਰ ਦੇ ਵਿੱਚ ਕਿਸੇ ਨਹੀਂ ਰਹਿਣਾ ਤੇ ਇੱਥੇ ਕੋਈ ਵੀ ਕਿਸੇ ਦਾ ਨਹੀਂ ਹੈ। ਦੇਵ ਗੰਧਾਰੀ ਰਾਗ ਦੇ ਵਿੱਚ ਗੁਰੂ ਜੀ ਦਾ ਇਹ ਸ਼ਬਦ ਹੈ। ਇਹਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਸਭ ਕਿਛ ਜੀਵਤ ਕੋ ਵਿਵਹਾਰ। ਇਹ ਜਿੰਨਾ ਵੀ ਸਾਡਾ ਵਿਵਹਾਰ ਹੈ ਕਿ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ, ਇਹ ਜਿਉਂਦਿਆਂ ਦਾ ਹੈ। ਇਹਦੇ ਵਿੱਚ ਸਾਡੀ ਗਰਜ ਹੈ।
ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਸਾਡਾ ਜਿਹੜਾ ਮਿਲਣਾ ਹੈ, ਜਿੱਥੇ ਕੋਈ ਕਿਸੇ ਦਾ ਭੈਣ, ਭਰਾ, ਮਾਤਾ, ਪਿਤਾ, ਪੁੱਤਰ, ਇਹ ਸਭ ਇੱਕ ਦੂਜੇ ਦੇ ਸੰਜੋਗਾਂ ਕਰਕੇ ਇੱਕ ਦੂਜੇ ਦਾ ਲੇਖਾ ਦੇਣ ਵਾਸਤੇ ਜੁੜੇ ਹੋਏ ਨੇ, ਅੰਤੇ ਕੋ ਨਾ ਸਖਾਈ। ਤੇ ਗੁਰੂ ਸਾਹਿਬ ਕਹਿੰਦੇ ਨੇ, ਇਹ ਜਿਉਂਦਿਆਂ ਦਾ ਹੈ ਸਭ ਕੁਛ, ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਿਹ ਕੀ ਨਾਰ। ਕਹਿੰਦੇ ਨੇ ਇਹਨਾਂ ਸਾਰਿਆਂ ਦਾ ਜਿਉਂਦਿਆਂ ਦੇ ਨਾਲ ਸੰਬੰਧ ਹੈ ਤੇ ਜਦੋਂ ਮਰ ਜਾਂਦਾ ਤੇ ਫਿਰ ਸੰਬੰਧ ਟੁੱਟ ਜਾਂਦਾ। ਸਾਡਾ ਉਸ ਚੀਜ਼ ਦੇ ਨਾਲ ਸੰਬੰਧ ਹੈ ਜੋ ਚੀਜ਼ ਅੰਦਰ ਜੋਤ ਹੈ, ਜੋ ਬੋਲ ਰਹੀ ਹੈ। ਤੇ ਹੁਣ ਕਹਿੰਦੇ ਨੇ, ਤਨ ਤੇ ਪ੍ਰਾਨ ਹੋਤ ਜਬ ਨਿਆਰੇ। ਕਹਿੰਦੇ ਨੇ ਜਦੋਂ ਇਸ ਸਰੀਰ ਤੋਂ ਪ੍ਰਾਣ ਵੱਖਰੇ ਹੋ ਜਾਂਦੇ ਨੇ ਤੇ ਟੇਰਤ ਪ੍ਰੇਤ ਪੁਕਾਰ। ਤੇ ਕਹਿੰਦੇ ਨੇ ਹੁਣ ਇਹ ਗੁਜ਼ਰ ਗਿਆ ਹੈ, ਇਹ ਹੁਣ ਰੱਖਣ ਯੋਗ ਨਹੀਂ ਕਿ ਏਕ ਘੜੀ ਨਾ ਰਾਖੇ ਕੋਈ, ਕਾਢੋ ਕਾਢੋ ਹੋਈ। ਤੇ ਕਹਿੰਦੇ ਨੇ ਆਧ ਘਰੀ ਕੋਊ ਨਹਿ ਰਾਖੇ, ਘਰ ਤੇ ਦੇਤ ਨਿਕਾਰ। ਕਹਿੰਦੇ ਨੇ ਆਪਣੇ ਘਰ ਜਿਹਦੇ ਨਾਲ ਇੰਨਾ ਪ੍ਰੇਮ ਸੀ, ਜਿਹਦੇ ਤੋਂ ਜਾਨ ਵਾਰਦੇ ਸੀ, ਤੇ ਹੁਣ ਇੱਕ ਅੱਧੀ ਘੜੀ ਵੀ ਉਹਨੂੰ ਆਪਣੇ ਘਰ ਨਹੀਂ ਰੱਖਣਾ ਚਾਹੁੰਦੇ। ਤੇ ਸਤਿਗੁਰੂ ਜੀ ਕਹਿੰਦੇ ਨੇ ਇਹ ਜਿਹੜਾ ਸੰਸਾਰ ਦਾ ਲਿਸ਼ਕ ਹੈ, ਇਹ ਸੰਸਾਰ ਜੋ ਦਿਖਦਾ ਹੈ, ਮਿਰਗ ਤ੍ਰਿਸ਼ਨਾ ਜਿਉ ਜਗ ਰਚਨਾ। ਇਹ ਜਿਹੜੀ ਸੰਸਾਰ ਦੀ ਰਚਨਾ ਨਾ, ਜਗ ਰਚਨਾ ਸਭ ਝੂਠ ਹੈ, ਨਾਸਵੰਤ ਹੈ। ਮਿਰਗ ਤ੍ਰਿਸ਼ਨਾ, ਮਿਰਗ ਹਿਰਨ ਨੂੰ ਪਿਆਸ ਲੱਗਦੀ ਹੈ, ਉਹ ਪਾਣੀ ਦੀ ਢੂੰਡ ਵਿੱਚ ਬਾਹਰ ਨਿਕਲਦਾ ਹੈ ਤੇ ਆਮ ਖਾਸ ਉਹ ਜੰਗਲਾਂ ਵਿੱਚ, ਦਰਿਆਵਾਂ ਦੇ ਕੰਢੇ ਤੇ, ਕਾਹੀਆਂ ਤੇ ਜੰਗਲਾਂ ਵਿੱਚ ਹੀ ਰਹਿੰਦੇ ਨੇ। ਤੇ ਉਹ ਜਦੋਂ ਦਰਿਆ ਵੱਲ ਨੂੰ ਆਉਂਦੇ ਨੇ, ਅੱਗੇ ਦੂਰ ਦੂਰ ਤੱਕ ਰੇਤ ਹੁੰਦੀ ਹੈ ਖਿੱਲਰੀ ਤੇ ਉਹ ਲਿਸ਼ਕਦੀ ਹੈ ਧੁੱਪ ਦੇ ਨਾਲ, ਤੇ ਦੂਰ ਉਹਨਾਂ ਨੂੰ ਜਾਪਦਾ ਹੈ ਜਿਵੇਂ ਪਾਣੀ ਹੈ ਤੇ ਉਹ ਦੌੜ ਕੇ ਉੱਥੇ ਜਾਂਦੇ ਨੇ। ਜਦੋਂ ਉੱਥੇ ਜਾਂਦੇ ਆ ਤਾਂ ਉੱਥੇ ਪਾਣੀ ਨਹੀਂ ਹੁੰਦਾ, ਉੱਥੇ ਰੇਤਾ ਹੁੰਦੀ ਆ, ਤੇ ਫਿਰ ਅੱਗੇ ਹੋਰ ਦਿਸਦਾ ਹੈ ਉਹਨਾਂ ਨੂੰ ਕਿ ਉੱਥੇ ਪਾਣੀ ਆ, ਤੇ ਉਹ ਇਸੇ ਤਰ੍ਹਾਂ ਤੜਫ ਤੜਫ ਕੇ ਨੱਠ ਕੇ ਤੇ ਆਖਰ ਜਾਨ ਗਵਾ ਦਿੰਦੇ ਨੇ। ਕਹਿੰਦੇ ਨੇ ਮਿਰਗ ਤ੍ਰਿਸ਼ਨਾ ਜਿਉ ਜਗ ਰਚਨਾ, ਇਹ ਦੇਖੋ ਹਿਰਦੇ ਵਿਚਾਰ। ਤੇ ਸਤਿਗੁਰੂ ਜੀ ਕਹਿੰਦੇ ਨੇ, ਕਹੋ ਨਾਨਕ ਭਜ ਰਾਮ ਨਾਮ ਨਿਤ।
ਸਤਿਗੁਰੂ ਜੀ ਕਹਿੰਦੇ ਨੇ ਕਿ ਉਸ ਪਰਮਾਤਮਾ ਨੂੰ ਇਹ ਰੋਜ਼ ਉਹਦੇ ਨਾਲ ਜੁੜੋ, ਨਿਤਨੇਮ ਬਣਾ ਲਵੋ। ਨਿਤ ਦਾ ਭਾਵ ਹੈ ਨਿਤ, ਹਰ ਰੋਜ਼। ਜਿਵੇਂ ਅਸੀਂ ਹਰ ਰੋਜ਼ ਕਿਰਿਆ ਕਰਦੇ ਹਾਂ, ਇਸ਼ਨਾਨ ਕਰਦੇ ਹਾਂ, ਭੋਜਨ ਖਾਂਦੇ ਹਾਂ, ਅਤੇ ਫਿਰ ਇਸੇ ਤਰ੍ਹਾਂ ਸਾਨੂੰ ਹਰ ਰੋਜ਼ ਆਤਮਾ ਦੀ ਖੁਰਾਕ ਦੇਣੀ ਚਾਹੀਦੀ ਹੈ। ਸੰਗਤ ਵਿੱਚ ਜਾ ਕੇ, ਬਾਣੀ ਦੇ ਨਾਲ ਜੁੜ ਕੇ, ਪਰਮਾਤਮਾ ਦੇ ਨਾਲ ਜੁੜ ਕੇ, ਉਹਨੂੰ ਚੇਤੇ ਕਰਕੇ। ਅਤੇ ਕਹੋ ਨਾਨਕ ਭਜ ਰਾਮ ਨਾਮ ਨਿਤ ਜਾਂ ਤੇ ਹੋਇਓ ਤ ਉਧਾਰ। ਕਹਿੰਦੇ ਨੇ ਫਿਰ ਸਾਡਾ ਉਧਾਰ ਤਾਂ ਹੋਵੇਗਾ। ਗੁਰੂ ਸਾਹਿਬਾਂ ਨੇ ਜਿਹੜੀ ਉਹਨਾਂ ਦੇ ਸ਼ਬਦ ਅਤੇ ਸਤਵੰਜਾ ਸ਼ਲੋਕ ਦੇ ਵਿੱਚ ਬਹੁਤ ਸਾਰਾ ਉਪਦੇਸ਼ ਅਤੇ ਗਿਆਨ ਹੈ, ਜਿਹੜਾ ਸਾਨੂੰ ਉਹ ਦੇ ਕੇ ਅਤੇ ਲੁਕਾਈ ਨੂੰ ਇੱਕ ਚੰਗੇ ਮਾਰਗ 'ਤੇ ਲਾਉਣ ਵਾਸਤੇ ਉਹਨਾਂ ਨੇ ਆਪਣਾ ਯਤਨ ਕੀਤਾ ਅਤੇ ਅਖੀਰ ਵਾਸਤੇ ਅਖੀਰ ਵਾਰ ਉਹਨਾਂ ਨੇ ਸੰਸਾਰ ਦੀ ਭਲੇ ਵਾਸਤੇ ਅਤੇ ਆਪਣੇ ਆਪ ਨੂੰ ਵਾਰ ਦਿੱਤਾ, ਤਾਂ ਕਿ ਜੋ ਉਹਨਾਂ ਨੇ ਕਿਹਾ ਸੀ ਕਿ ਇੱਕ ਚਾਂਦ ਕਵੀ ਜੀ ਕਹਿੰਦੇ ਨੇ ਕਿ ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੇ ਬੁਰਿਆਈਆਂ, ਗੁਰ ਸਬਦੀ ਇਹ ਮਨ ਹੋੜੀਐ। ਤੇ ਬਾਂਹ ਜਿਨ੍ਹਾਂ ਦੀ ਪਕੜੀਏ, ਬਾਂਹ ਫੜੀਏ, ਬਾਂਹ ਨਾ ਛੋੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਸੋ ਇਹ ਪ੍ਰਣ ਉਹਨਾਂ ਨੇ ਪੂਰਾ ਕਰਕੇ ਅਤੇ ਉਹਨਾਂ ਦੀ ਜੰਝੂ ਦੀ ਰਾਖੀ ਕਰਦੇ ਹੋਏ ਆਪਣਾ ਆਪ ਕੁਰਬਾਨ ਕਰਨ ਵਾਸਤੇ ਉਹ ਆਪ ਚੱਲ ਕੇ ਅਤੇ ਕਾਤਲ ਦੇ ਕੋਲ ਪਹੁੰਚਦੇ ਨੇ। ਇਹ ਸਭ ਤੋਂ ਵੱਡੀ ਗੱਲ ਹੈ। ਉਹਨਾਂ ਦੀ ਜੋ ਕੁਰਬਾਨੀ ਤੋਂ ਸਾਨੂੰ ਸਿੱਖਿਆ ਲੈ ਕੇ ਉਹਨਾਂ ਦੀ ਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਬਣ ਬਣਾਉਣਾ ਚਾਹੀਦਾ ਅਤੇ ਚੰਗੇ ਇਨਸਾਨ ਬਣ ਕੇ ਅਤੇ ਸੰਸਾਰ ਨੂੰ ਸੁਹਾਵਣਾ ਬਾਗ ਬਣਾਉਣਾ ਚਾਹੀਦਾ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।